ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਪਿਆਰੀਆਂ ਬੋਲੀਆਂ ਸਾਉਣ ਦੀਆਂ। ਚੜ੍ਹ ਗਿਆ ਸਾਉਣ, ਸਹੁਰੇ ਦੇਣਗੇ ਨੀ ਛੁੱਟੀਆਂ। ਚੜ੍ਹ ਗਿਆ ਸਹੁਰੇ ਦੇਣਗੇ ਨੀ ਛੁੱਟੀਆਂ। ਚੜ੍ਹ ਗਿਆ ਸਾਉਣ, ਸਹੁਰੇ ਦੇਣਗੇ ਨੀ ਛੁੱਟੀਆਂ। ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ। ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ। ਸਾਉਣ ਦੇ ਮਹੀਨੇ ਜੀ ਨਾ ਕਰਦਾ ਸੁੱਥਣ ਪਾਉਣ ਨੂੰ, ਮੁੰਡਾ ਇਹ ਨੀ ਲਹਿੰਗਾ ਲਿਆਉਣ ਨੂੰ, ਮੁੰਡਾ ਫਿਰੇ ਨੀ ਲਹਿੰਗਾ ਲਿਆਉਣ ਨੂੰ। ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਮੋਟਰਸਾਈਕਲ 'ਤੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਮੋਟਰਸਾਈਕਲ 'ਤੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਮੋਟਰਸਾਈਕਲ 'ਤੇ ਲੈ ਜਾਣ ਨੂੰ।